ਬਣਾ ਦਵਾਈ।
ਆ ਭਾਈ, ਕੀ ਕਰੀ ਜਾਂਦਾ ਯਾਰ ਤੂੰ? ਹੈਂ, ਆਹ ਕੀ ਕਰੀ ਜਾਂਦਾ ਤੂੰ?
ਮੈਂ ਤਾਂ ਆਹ ਦੇਖ ਲੈ ਭਰਾਵਾ, ਕੀ ਕਰਦਾ।
ਆ ਕਾਗਜ਼ ਇੱਕ ਚੁੱਕੀ ਜਾਂਦਾ।
ਕਾਗਜ਼ ਦਾ ਹੁਣ ਤੈਨੂੰ ਪਤਾ ਹੀ ਹੈ, ਜਿਹੜਾ ਲਿਆ ਕੇ ਕੰਜਰਖਾਨਾ ਕਰਿਆ ਇਹਨੇ।
ਆਏ ਹਾਏ ਆਏ ਹਾਏ, ਇਹਦਾ ਸਪੈਸ਼ਲ ਰੇਹ ਪਵਾਈ ਲੱਗਦੀ ਆ ਨਾ ਕਿਤੋਂ।
ਬਾਹਲੀ ਵਧੀਆ ਹੈ ਇਹਦਾ ਰੇ।
ਕਿਵੇਂ ਆਰਡਰ ਤੇ ਮੰਗਾਉਣੀ ਪੈਂਦੀ ਆ ਇਹ?
ਹਾਂ,
ਪਹੁੰਚ ਫਿਰ ਘਰੇ ਕਰ ਦੇਣਾ ਸਿੱਧੀ।
ਪਹੁੰਚ ਕਰਨੀ ਪੈਂਦੀ ਹੈ ਤਾਂ ਦਸ ਹਜ਼ਾਰ ਦੀ ਟਰਾਲੀ ਮੰਗਾਈ ਆ ਹੁਣ ਪਤਾ ਜੀ।
ਇੰਨੀ ਮਹਿੰਗੀ?
ਹੋਰ
ਕੀ ਸਪੈਸ਼ਲ ਆ ਇਹਦੇ ਚ?
ਇਹ 'ਚ ਮੁਰਗੀਆਂ ਦੀ ਬਾਹਲਾ ਕੁਛ ਆ ਇਹਦੇ 'ਚ ਤਾਂ।
ਤੇ ਆਹ ਕੀ ਆ ਵਿੱਚ? ਮੈਨੂੰ ਆਹ ਨਹੀਂ ਸਮਝ ਆਉਂਦੀ ਜਿਹੜਾ ਕੁਝ ਚੁੱਕੀ ਜਾਂਦਾ।
ਆਹ ਉਹ ਇਹ ਤਾਂ ਇਹ ਤਾਂ ਵਾਧੂ ਦਾ ਸਮਾਨ ਜੋ ਜਿਹੜਾ ਕੋਈ ਹੁੰਦਾ ਉਹ ਇਹ ਤਾਂ ਨਾਲ ਮਿਲਦਾ ਗਾ।
ਹਾਂ, ਇਹ ਫ੍ਰੀ ਮਿਲਦਾ ਨਾਲ? ਹਾਏ ਹਾਏ, ਦੱਸ ਨਾ ਬਾਈ, ਕਿੰਨੇ ਦੀ ਟਰਾਲੀ, ਕਿਵੇਂ ਪਹੁੰਚ ਕਰ ਦੋਗੇ ਅਗਲੇ ਦੇ ਘਰੇ ਜੇ ਕਿਸੇ ਨੇ ਪਵਾਉਣੀ ਹੋਵੇ?
ਪਹੁੰਚ ਕਰ ਦਾਂਗੇ, ਹਾਂ, ਦਸ ਕੁ ਹਜ਼ਾਰ ਦੀ ਟਰਾਲੀ ਆ ਇਹ।
ਦਸ ਕੁ ਹਜ਼ਾਰ ਦੀ ਆ? ਇੰਨੀ ਮਹਿੰਗੀ ਕਿਉਂ ਆ ਇਹ?
ਮਹਿੰਗੀ ਇਹ, ਤਾਕਤ ਹੀ ਬੜੀ ਹੈ ਇਹਦੇ 'ਚ, ਜਾਨ ਬੜੀ ਹੈ।
ਤਾਕਤ ਵਾਲੀ ਆ। ਤੇ ਆਹ ਸਮਾਨ ਵਿੱਚ ਫ੍ਰੀ ਦਾ। ਆਹ ਗਾਨਾ ਗੁੰਨ, ਆਹ ਦੇ ਗਾਨੀ ਦਿਖਾਈ, ਉਹ ਗਾਨੀ ਦਿਖਾਈ, ਸਕੈਚ ਸਕੂਚ ਉਹ ਪਈ ਗਾਨੀ।
ਹਾਂ ਆਹ ਆਹ ਦੇਖ, ਆਹ ਕਿੰਨਾ ਵਧੀਆ ਸਮਾਨ ਹੈ।
ਆਹ ਦੇ ਆਹ ਗਾਨੀ ਵਿੱਚ। ਹਾਂ, ਇਹੋ ਜਿਹੀਆਂ ਚੀਜ਼ਾਂ ਨਹੀਂ ਨਾ ਮਿਲਦੀਆਂ ਬਈ। ਦਸ ਹਜ਼ਾਰ ਦੀ ਤਾਂ ਹੀ ਆ, ਤਾਂ ਹੀ ਦਸ ਹਜ਼ਾਰ ਰੁਪਏ ਦੀ ਪੈਂਦੀ ਆ ਇਹ।
ਆ ਦੇਖ ਲੈ ਕਿਹੜੇ
ਹਾਂ, ਬਾਕੀ ਯਾਰ ਸਿਰਾ ਕੰਮ ਆ। ਕਦੋਂ ਕਦੇ ਲੱਗੇ ਹੋ ਆਹ? ਹੈਂ, ਕਿੰਨਾ ਟਾਈਮ ਹੋ ਗਿਆ ਲੱਗੀ ਜਾਂਦੇ ਨੂੰ ਤੁਹਾਨੂੰ, ਕਰੀ ਜਾਂਦੇ ਨੂੰ ਕੰਮ?
ਹੈਂ, ਸਾਨੂੰ ਅਸੀਂ ਤਾਂ ਪਰਸੋਂ ਦੇ ਲੱਗੇ ਹਾਂ।
ਹਾਂ, ਪਰਸੋਂ ਦੇ ਲੱਗੇ ਹੋ?
ਹੋਰ ਤਿੰਨ ਦਿਨ ਹੋ ਗਏ।
ਤਾਂ ਬੜਾ ਫਿਰ ਯਾਰ ਪੂਰੀ ਤਕੜੀ ਰਹੇ ਇਸ ਹਿਸਾਬ ਨਾਲ ਤਾਂ।
ਦੇਖ ਲੈ ਤੇਰਾ
ਸਮਾਨ ਵਿੱਚ ਗਾਨੀਆਂ, ਗੱਪੇ ਹਨਾ, ਸਾਰਾ ਕੁਝ ਫਰੀ ਆਉਂਦਾ ਵਿੱਚ।
ਬੜਾ ਕੁਛ ਆ।
ਆ ਪੈਨ ਪੁੰਨ ਜੇ, ਚੱਪਲਾਂ ਵੀ ਪਈਆਂ ਵਿੱਚ ਤਾਂ ਓਏ।
ਉਹ ਮੈਨੂੰ ਸਰਪੰਚ ਕੋਲੇ ਜਾਣਾ ਪਊਗਾ।
ਕਿਵੇਂ? ਆਹ ਦੇ ਵਿੱਚ ਗੋਲੀਆਂ ਕੰਚ ਦੀਆਂ।
ਹੰਬ ਜਾਂਗੇ
ਇਹ ਇਹਦਾ ਬਾਹਲਾ ਮਟੀਰੀਅਲ ਆ ਯਾਰ, ਇਕੱਠਾ ਕਰਕੇ ਲਿਆਂਦਾ ਤਾਂ ਭਰਾਵਾ।
ਓਏ, ਹੰਬ ਜਾਂਗੇ। ਹੁਣ ਸਰਪੰਚ ਕੋਲੇ ਜਾ, ਆ ਦੇ ਕੰਚ ਕੋਲ ਕੋਲ ਆ ਦੇਖ, ਦੇਖ ਲੈ
ਉਹੀ ਤਾਂ ਦੱਸੀ ਇਹਨਾਂ ਦਾ, ਖੇਡ ਲਿਆ ਕਰਨਗੇ ਜਵਾਕ ਨਾ। ਹਾਂ ਹਾਂ, ਮਹਿੰਗੀ ਰੇਹ ਦਾ ਨਜ਼ਾਰਾ, ਪੈਸੇ ਤਾਂ ਲੱਗ ਜਾਂਦੇ ਆ ਨਾ, ਗੱਲ ਬਣ ਜਾਂਦੀ ਆ ਪਰ।
ਸਮਾਨ ਵੀ ਬੜਾ ਆਉਂਦਾ ਇਹਦੇ ਵਿੱਚ, ਇਹਦਾ ਫਰੀ ਦਾ ਹੀ ਹੈ ਆਹ ਜਿਹੜਾ ਆ ਗਿਆ।
ਫਿਰ ਵੀ ਮੈਨੂੰ ਲਾ ਹਾਂ, ਅੱਠ ਨੌ ਹਜ਼ਾਰ ਦਾ ਸਮਾਨ ਹੀ ਵਿਕ ਜੂ ਮੈਨੂੰ ਲੱਗਦਾ ਯਾਰ, ਹਨਾ?
ਹੋਰ ਬੜਾ ਵਿਕੂ।
ਬਾਹਲਾ ਵਿਕੂ। ਆਹ ਦੇ ਲੈ, ਆਹ ਕੀ?
ਆਹ ਦੇਖ ਲੈ, ਦੇਖ ਨਿਕਲਦੇ
ਆਹ ਕੱਢ ਕੇ ਦਿਖਾ ਕਾਕੂ, ਆਹ ਕੀ ਪਿਆ? ਆਹ ਕੀ ਪਿਆ ਨਾਲ? ਆਹ ਦੇ ਯਾਰ, ਆਹ ਆਹ ਕੀ?
ਇਹ। ਆਹ ਉਹ ਇਹ ਤਾਂ ਉਹ ਦੌਂਕੜਾ ਜਿਹਾ ਬੜਾ ਵਧੀਆ ਹੈ।
ਹਾਏ ਹਾਏ, ਇਹਦਾ ਜਵਾਕਾਂ ਦੀਆਂ ਵੀ ਖੇਡਾਂ ਵਿੱਚ ਹੀ ਆ ਨਾ, ਜਵਾਕ ਵੀ ਖੁਸ਼ ਹੋਣਗੇ ਬਾਈ।
ਖੇਡਾਂ ਜਿਹੀਆਂ ਲੱਗਦੀਆਂ ਮੈਨੂੰ।
ਉਹ ਆਇਓ ਭਰਾਵਾ, ਦੱਸੋ ਜਿਹਨੂੰ ਚਾਹੀਦੀ ਹੋਈ ਰੇ ਸਪੈਸ਼ਲ, ਪਹੁੰਚ ਕਰ ਦੂੰਗੇ ਨਾ।
ਹਾਂ, ਸੱਤੂ ਕਿੱਧਰ ਨੂੰ ਗਿਆ ਓਏ? ਹਾਂ,
ਚਲੋ ਠੀਕ ਹੈ ਭਾਈ।
ਸੱਤੂ ਕਿੱਧਰ ਨੂੰ ਗਿਆ ਓਏ?